ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਇਹ ਦੇਸ਼ ਵਿਦੇਸ਼ ਦੇ ਵਿੱਚ ਬੜੇ ਉਤਸ਼ਾਹ ਨਾਲ, ਇਨਕਲਾਬੀ ਭਾਵਨਾ ਨਾਲ ਲੋਕ ਇਸ ਨੂੰ ਮਨਾ ਰਹੇ ਹੈ। ਅਸੀਂ ਇਸ ਦਿਹਾੜੇ ਦੇ ਉੱਤੇ ਜਿੱਥੇ ਬਹੁਤ ਸਾਰੀਆਂ ਗੱਲਾਂ ਉਹਨਾਂ ਬਾਰੇ ਕਹੀਆਂ ਜਾ ਸਕਦੀਆਂ ਨੇ ਤੇ ਬੜੇ ਲੋਕਾਂ ਨੇ ਕਹਿਣੀਆਂ ਨੇ, ਲਿਖੀਆਂ ਜਾ ਰਹੀਆਂ ਨੇ, ਲੇਖ ਲਿਖੇ ਪਏ ਹੈ, ਸਿਰਫ ਗੱਲ ਤਾਂ ਅਮਲ ਦੀ ਹੈ ਵੀ ਅਸੀਂ ਅਮਲ ਕੀ ਕਰਦੇ ਹਾਂ ਇਹਦੇ ਉੱਤੇ। ਤੇ ਅਜਿਹਾ ਸਮਾਜ ਜਿਹਦੇ ਵਿੱਚ ਇੱਕ ਮਨੁੱਖ ਹੱਥੋਂ ਦੂਜੇ ਮਨੁੱਖ ਦੀ ਲੁੱਟ ਨਾ ਹੋ ਸਕੇ, ਅਜਿਹਾ ਸੁਪਨਾ ਲੈਣ ਵਾਲਾ ਭਗਤ ਸਿੰਘ, ਉਹਦਾ ਇਹ ਸੁਪਨਾ ਅਜੇ ਤੱਕ ਕਿਸੇ ਵੀ ਤਰ੍ਹਾਂ ਨਾਲ ਪੂਰਾ ਨਹੀਂ ਹੋਇਆ। ਤੇ ਅਸੀਂ ਅਹਿਦ ਕਰਦੇ ਹਾਂ ਕਿ ਅਸੀਂ ਇਸ ਕੰਮ ਲਈ ਸਿਰ ਤੋੜ ਯਤਨ ਕਰਦੇ ਰਹਾਂਗੇ ਅਜਿਹਾ ਲੁੱਟ ਰਹਿਤ ਸਮਾਜ ਬਣਾਉਣ ਦੇ ਵਾਸਤੇ। ਦੂਜੇ ਬੰਨੇ ਪੰਜਾਬ ਦੀ ਸਰਕਾਰ ਹੈ ਜਿਹੜੀ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨੇ ਸਹੁੰ ਚੁੱਕੀ ਤਾਂ ਉਹਨੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਦਾ ਜਿਹੜਾ ਪਿੰਡ ਹੈ ਜੱਦੀ, ਉੱਥੋਂ ਸਹੁੰ ਚੁੱਕੀ। ਤੇ ਉੱਥੇ ਸਹੁੰ ਚੁੱਕਣ ਤੇ ਇਹਨਾਂ ਨੇ ਫਿਰ ਸਾਰੇ ਦਫ਼ਤਰਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਡਾਕਟਰ ਬੀ ਆਰ ਅੰਬੇਦਕਰ ਦੀਆਂ ਫੋਟੋਆਂ ਲਾਈਆਂ ਤੇ ਆਪ ਵੀ ਉਹ ਇੱਕ ਪੱਗ ਅਜਿਹੀ ਬੰਨ੍ਹਦੇ ਆ ਜਿਹਨੂੰ ਸ਼ਹੀਦ ਭਗਤ ਸਿੰਘ ਦੀ ਪੱਗ ਕਿਹਾ ਜਾਂਦਾ ਹੈ। ਹਾਲਾਂਕਿ ਉਹਦੇ 'ਤੇ ਅੱਡ ਅੱਡ ਇਤਿਹਾਸਕਾਰਾਂ ਦੇ ਅੱਡ ਅੱਡ ਵਿਚਾਰ ਨੇਗੇ। ਤੇ ਤੇ ਅੱਜ ਵੀ ਪੰਜਾਬੀ ਟ੍ਰਿਬਿਊਨ ਤੇ ਹੋਰ ਅਖਬਾਰਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਵੱਡਾ ਇਸ਼ਤਿਹਾਰ ਹੈ ਜਿਹੜਾ ਪੰਜਾਬ ਸਰਕਾਰ ਨੇ ਦਿੱਤਾ ਹੈ ਵੀ ਅਸੀਂ ਭਗਤ ਸਿੰਘ ਦੀ ਜਿਹੜੀ ਇਨਕਲਾਬੀ ਸੋਚ ਹੈ ਉਸ ਦੀ ਨਿਸ਼ਾਨਿਆਂ ਦੀ ਪੂਰਤੀ ਵੱਲ ਨੂੰ ਵਧ ਰਹੇ ਹਾਂ। ਉਹਨਾਂ 'ਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ, ਜਿਹੜੀਆਂ ਚਲੰਤ ਇਹ ਕਰਦੇ ਆ ਵੀ ਅਸੀਂ ਇੰਨੇ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਆਹ ਫ੍ਰੀ ਬਿਜਲੀ ਇੰਨੇ ਲੱਖ ਲੋਕ ਲੈ ਰਹੇ ਆ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ। ਮੇਰੇ ਖਿਆਲ 'ਚ ਜਦੋਂ ਇਹ ਸਹੁੰ ਚੁੱਕਦੇ ਆ ਕਿ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਭਗਤ ਸਿੰਘ ਦੀ ਇਨਕਲਾਬੀ ਵਿਚਾਰਧਾਰਾ ਆਹ ਗੱਲਾਂ 'ਚ ਹੈ, ਮੈਨੂੰ ਬਿਜਲੀ ਦਾ ਬਿੱਲ ਆਇਆ ਕਿ ਨਹੀਂ ਆਇਆ, ਕੀ ਇਹ ਇਨਕਲਾਬੀ ਵਿਚਾਰਧਾਰਾ ਹੈ? ਸੋ ਉਹਨਾਂ ਦੀ ਇਨਕਲਾਬ ਬਾਰੇ ਸੋਚ ਹੈ ਹੀ ਨਹੀਂ ਕੋਈ, ਉਹਨਾਂ ਨੂੰ ਪਤਾ ਹੀ ਨਹੀਂ ਗਾ, ਉਹ ਸਿਰਫ ਨਾਂ ਵਰਤ ਰਹੇ ਹੈ। ਇਸੇ ਕਰਕੇ ਪੰਜਾਬ ਦੇ ਨੌਜਵਾਨਾਂ ਦੀ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਤਕਰੀਬਨ ਮਹੀਨਾ ਪਹਿਲਾਂ ਇਹ ਫੈਸਲਾ ਕੀਤਾ ਸੀ ਵੀ ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਦੇ ਜਨਮ ਦਿਨ ਦੇ ਉੱਤੇ ਅਸੀਂ ਖਟਕੜ ਕਲਾਂ ਦੇ ਵਿੱਚ ਇੱਕ ਪੱਕਾ ਮੋਰਚਾ ਲਾਵਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਕਿ ਤੁਹਾਡੇ ਨਾਲ ਹੋਰ ਗੱਲਾਂ ਦੇ ਉੱਤੇ, ਕਿਸਾਨੀ ਦੇ ਉੱਤੇ, ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਜਿਹੜੀਆਂ ਇਸ ਨੇ ਵਾਅਦੇ ਕਰਕੇ ਠੱਗੀਆਂ ਮਾਰੀਆਂ ਨੇ, ਉੱਥੇ ਨੌਜਵਾਨਾਂ ਨੂੰ ਵੀ ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਵਾਅਦਿਆਂ ਰਾਹੀਂ ਠੱਗਿਆ ਹੈਗਾ। ਇਸ ਨਕਲੀ ਇਨਕਲਾਬੀਆਂ ਦੀ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਦੇ ਜਿਹੜੇ ਵੱਡੇ ਪੱਧਰ ਦੇ ਉੱਤੇ ਮੌਕੇ ਹੈ ਉਹ ਨਹੀਂ ਬਣਾਏ। ਪਿੱਛੇ ਇੱਕ ਖਬਰ ਲੱਗੀ ਸੀ ਚਰਨਜੀਤ ਭੁੱਲਰ ਉਹਨਾਂ ਦੀ ਵੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਭੱਤਾ ਸਿਰਫ ਇੱਕ ਬੰਦਾ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਅੰਮ੍ਰਿਤਸਰ ਦਾ ਡੇਢ ਸੌ ਰੁਪਈਆ ਮਹੀਨਾ ਲੈ ਰਿਹਾ, ਹੋਰ ਕੋਈ ਬੰਦਾ ਨਹੀਂ ਲੈ ਰਿਹਾ। ਜਦ ਕਿ ਪੰਜਾਬ ਦੇ ਜਿਹੜੇ ਰੁਜ਼ਗਾਰ ਦਫ਼ਤਰ ਨੇ ਉਹਨਾਂ ਦੇ ਵਿੱਚ ਹਾਲਾਂਕਿ ਬਹੁਤੇ ਲੋਕ ਕਰਾਉਂਦੇ ਨਹੀਂ ਗੇ, ਪਰ ਜਿੰਨੇ ਵੀ ਕਰਾਉਂਦੇ ਆ ਉਹਨਾਂ ਦੇ ਵਿੱਚ ਸਵਾ ਲੱਖ ਲੋਕ ਬੇਰੁਜ਼ਗਾਰ ਨੇ, ਸਵਾ ਲੱਖ ਲੋਕ ਬੇਰੁਜ਼ਗਾਰ ਹੈ। ਅਤੇ ਭਗਵੰਤ ਮਾਨ ਜੀ ਕਹਿੰਦੇ ਅਸੀਂ ਤਾਂ ਇਨਕਲਾਬ ਦੇ ਨੇੜੇ ਤੇੜੇ ਪਹੁੰਚੇ ਖੜ੍ਹੇ ਹਾਂ। ਅਤੇ ਦੂਸਰਾ ਜਿਹੜਾ ਪੰਜਾਬ ਦਾ ਪੋਰਟਲ ਹੈ, ਉਸ ਪੋਰਟਲ ਦੇ ਉੱਤੇ ਬਾਈ ਲੱਖ ਬਾਰਾਂ ਹਜ਼ਾਰ ਨੌਜਵਾਨਾਂ ਨੇ ਨੌਕਰੀ ਲਾਈਨ ਲਈ ਲੈਣ ਲਈ ਲਾਈਨ 'ਚ ਲੱਗੇ ਹੋਏ ਹੈ। ਸੋ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਇਸ ਰੁਜ਼ਗਾਰ ਦੇ ਵਾਸਤੇ, ਚੰਗੀ ਸਿੱਖਿਆ ਦੇ ਵਾਸਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਨੇ ਸਾਂਝੇ ਤੌਰ 'ਤੇ ਅੱਜ ਤੋਂ ਉੱਥੇ ਮੋਰਚਾ ਲਾਉਣਾ ਹੈ। ਪਤਾ ਇਹ ਲੱਗਿਆ ਕਿ ਸਰਕਾਰ ਨੇ ਇੰਨੀਆਂ ਸਖਤੀਆਂ ਕਰਤੀਆਂ ਕਿ ਇੱਥੇ ਕੋਈ ਆ ਕੇ ਨੇੜੇ ਤੇੜੇ ਧਰਨਾ ਨਾ ਲਾ ਦੇਵੇ। ਉਹ ਆਪਣੇ ਢੰਗ ਨਾਲ ਸੋਚਣਗੇ, ਉਹਨਾਂ ਦੇ ਆਪਣੇ ਤੌਰ ਤਰੀਕੇ ਹੈਗੇ ਆ ਦੋਵੇਂ ਸੰਸਥਾਵਾਂ ਦੇ, ਵਿਦਿਆਰਥੀਆਂ ਅਤੇ ਨੌਜਵਾਨਾਂ ਦੀਆਂ ਦੇ, ਅਤੇ ਉਹ ਇਸ ਗੱਲ ਨੂੰ ਕਈ ਦਿਨ ਲਗਾਤਾਰ ਹਾਈਲਾਈਟ ਕਰਨਗੇ। ਅੱਗੋਂ ਦੇਖਦੇ ਨੇ ਕੀ ਬਣਦਾ, ਜਾਣੀ ਪੰਜ ਛੇ ਦਿਨ ਤਾਂ ਉਹ ਲਗਾਤਾਰ ਹੀ ਉਹਨਾਂ ਨੇ ਇਹ ਕੰਮ ਕਰਨਾ ਹੈਗਾ, ਤਾਂ ਕਿ ਸਰਕਾਰ ਦੇ ਬਾਰੇ 'ਚ ਪਤਾ ਲੱਗ ਜੇ ਵੀ ਇਹ ਝੂਠਾ ਨਾਂ ਲੈਂਦੀ ਹੈ ਭਗਤ ਸਿੰਘ ਦਾ ਅਤੇ ਕਰਦੀ ਕੁਛ ਨਹੀਂ ਗੀ। ਅਸੀਂ ਉਹਨਾਂ ਨੌਜਵਾਨਾਂ ਦੇ ਉਸ ਮੋਰਚੇ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ। ਅਤੇ ਦੂਸਰਾ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਆਪਣੀ ਇੱਥੇ ਮੀਟਿੰਗ ਕਰਕੇ ਹੜ੍ਹਾਂ ਦੇ ਉੱਤੇ ਇਕੱਲਾ ਹੜ੍ਹਾਂ ਦਾ ਮੁੱਦਾ ਜਿਹੜਾ ਉਸ ਨੂੰ ਵਿਚਾਰਿਆ ਅਤੇ ਉਸ ਨੂੰ ਇਹ ਕਿਹਾ ਵੀ ਇਹ ਕੁਦਰਤ ਦੀ ਕਰੋਪੀ ਨਹੀਂ, ਇਹ ਸਾਡੇ ਹਾਕਮਾਂ ਦੀ ਕਰੋਪੀ ਹੈ। ਅਤੇ ਇਹ ਮੰਗ ਕੀਤੀ ਗਈ ਵੀ ਜਿਹੜਾ ਡੈਮ ਸੇਫਟੀ ਐਕਟ ਹੈ ਜਿਹੜਾ, ਉਹਦੇ 'ਚ ਪੰਜਾਬ ਅਤੇ ਹਰਿਆਣੇ ਦੇ ਜਿਹੜੇ ਬੰਦੇ ਹੁੰਦੇ ਸੀਗੇ ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਰਹਿਣ ਦਿੱਤਾ। ਇਹ ਮੰਗ ਕੀਤੀ ਹੈ ਵੀ dam safe dam safety act ਹੈ ਜਿਹੜਾ ਉਹਨੂੰ ਰੱਦ ਕਰਿਆ ਜਾਵੇ ਅਤੇ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੀਆਂ ਰਿਪੇਰੀਅਨ ਸੂਬੇ ਹੈ, ਜਿਨ੍ਹਾਂ ਦੇ ਵਿੱਚੋਂ ਦੀ ਦਰਿਆ ਲੰਘਦੇ ਹੈ, ਉਹਨਾਂ ਸੂਬਿਆਂ ਦੇ ਬੰਦੇ ਨੁਮਾਇੰਦੇ ਉਹਨਾਂ ਡੈਮਾਂ ਦੇ ਪ੍ਰਬੰਧ ਦੇ ਵਿੱਚ ਲਾਏ ਜਾਣ। ਅਤੇ ਜਿਹੜਾ ਹੈਗਾ ਇਸ ਜਿਹੜੇ ਹੜ੍ਹ ਨੇ, ਇਹਨਾਂ ਹੜ੍ਹਾਂ ਦੀ ਜੁਡੀਸ਼ੀਅਲ ਇਨਕੁਆਇਰੀ ਕਰਾਈ ਜਾਵੇ, ਇੱਕ ਤਾਂ ਇਹ ਗੱਲ। ਦੂਜੇ ਪਾਸੇ ਪੰਜਾਬ ਦੀ ਅਸੈਂਬਲੀ ਨੇ ਸਪੈਸ਼ਲ ਸੈਸ਼ਨ ਸੱਦਿਆ ਸੀਗਾ ਹੜ੍ਹਾਂ ਦੇ ਬਾਰੇ 'ਚ। ਉਹ ਦੋ ਦਿਨ ਇੱਕ ਦੂਜੇ 'ਤੇ ਤੋਹਮਤਬਾਜ਼ੀ ਤੋਂ ਸਿਵਾਏ ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ ਪਿਆ ਵੀ ਹੜ੍ਹ ਕਿਉਂ ਆਏ ਸੀ, ਕਿਵੇਂ ਆਏ ਸੀ, ਅੱਗੇ ਤੋਂ ਰੋਕਣ ਲਈ ਅਸੀਂ ਕੀ ਕੀ ਪ੍ਰਬੰਧ ਕਰ ਰਹੇ ਹਾਂ, ਅਸੀਂ ਕੀ ਕਰਤੇ, ਦਿਸਦੇ ਹੋਣ ਕੋਈ ਚੀਜ਼ਾਂ, ਜਾਂ ਜਿਹੜਾ ਨੁਕਸਾਨ ਹੋ ਗਿਆ ਉਹਦੀ ਕਿਵੇਂ ਭਰਪਾਈ ਹੋ ਰਹੀ ਹੈ, ਕੱਖ ਨਹੀਂ ਉਹਦੇ 'ਚ ਨਿਕਲਿਆ। ਰੌਲਾ ਰੱਪਾ ਪਾ ਕੇ ਬਸ ਇਹ ਕਰ ਲਿਆ। ਇਹੋ ਜਿਹਾ ਸਪੈਸ਼ਲ ਸੈਸ਼ਨ ਸੱਦਣ ਦੀ ਲੋੜ ਕਿਹੜੀ ਸੀਗੀ, ਜਾਂ ਤੁਹਾਡੀ ਜਵਾਬਦੇਹੀ ਨਹੀਂ ਕੋਈ, ਤੁਸੀਂ ਕਰਨਾ ਹੀ ਹੈ ਨਹੀਂ। ਤੀਜੇ ਬੰਨੇ ਕੱਲ੍ਹ ਭਾ ਮੋਦੀ ਸਰਕਾਰ ਦੇ ਇੱਕ ਮੰਤਰੀ ਜੀ, ਕੇਂਦਰੀ ਰਾਜ ਮੰਤਰੀ ਸ਼੍ਰੀ ਬਨਵਾਰੀ ਲਾਲ ਵਰਮਾ ਜੀ ਪੰਜਾਬ 'ਚ ਆਏ ਹੋਏ ਸੀ। ਗੁਰਦਾਸਪੁਰ ਦੇ ਏਰੀਏ ਦੇ ਵਿੱਚ ਉਹਨਾਂ ਨੇ ਹੜ੍ਹ ਪੀੜਤ ਲੋਕਾਂ ਨਾਲ ਮੁਲਾਕਾਤ ਕੀਤੀ, ਮਿਲੇ ਗਲੇ। ਚਲੋ ਚੰਗੀ ਗੱਲ ਹੈ, ਮਿਲੇ। ਪਰ ਉਹਨਾਂ ਨੇ ਜਿਹੜੀ ਇੱਕ ਗੱਲ ਕਹਿਤੀ ਵੀ ਅਸੀਂ ਮੋਦੀ ਜੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦਾ ਰਾਹਤ ਦੇ ਕੇ ਗਏ ਹੈ, ਉਹਦੇ ਨਾਲ ਅਸੀਂ ਕੋਈ ਵਾਧੂ ਰਾਹਤ ਪੈਕੇਜ ਵੀ ਦੇ ਰਹੇ ਹਾਂ। ਉਹ ਕਿਹੜਾ ਦੇ ਰਹੇ ਹਾਂ, ਕਦੋਂ ਦੇ ਰਹੇ ਹਾਂ, ਕੋਈ ਪਤਾ ਨਹੀਂ। ਸੋਲਾਂ ਸੌ ਕਰੋੜ ਦਾ ਕੀ ਬਣਿਆ ਉਹ ਵੀ ਨਹੀਂ ਪਤਾ। ਇੱਕ ਨਵਾਂ ਸ਼ੋਸ਼ਾ ਉਹ ਛੱਡ ਗਏ ਵੀ ਅਸੀਂ ਜਿਹੜੇ ਲੋਕ ਪ੍ਰਭਾਵਿਤ ਹੋਏ ਆ ਉਹਨਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਪਾਵਾਂਗੇ, ਸਰਕਾਰ ਨੂੰ ਨਹੀਂ ਦੇਵਾਂਗੇ, ਪੰਜਾਬ ਸਰਕਾਰ ਨੂੰ। ਹੁਣ ਇੱਕ ਨਵਾਂ ਮੁੱਦਾ ਛੇੜ ਕੇ ਚਲੇ ਗਏ, ਦੇਣਾ ਲੈਣਾ ਪਤਾ ਨਹੀਂ ਕੀ ਹੈ। ਇਸ ਮੁੱਦੇ ਦੇ ਉੱਤੇ ਜਾਬਾਂ ਦਾ ਭੇੜ ਸ਼ੁਰੂ ਹੋ ਜਾਣਾ ਹੈਗਾ। ਅਤੇ ਅਸੀਂ ਸਮਝਦੇ ਹਾਂ ਵੀ ਇਹ ਅਜਿਹੀਆਂ ਗੱਲਾਂ ਦੇ ਵਿੱਚ ਕੇਂਦਰ ਦੀਆਂ ਇਹਨਾਂ ਏਜੰਸੀਆਂ ਨੂੰ ਪੈਣਾ ਨਹੀਂ ਚਾਹੀਦਾ, ਇਹੋ ਜਿਹੇ ਮੰਤਰੀ ਨੂੰ ਨਹੀਂ ਪੈਣਾ ਚਾਹੀਦਾ। ਗੱਲ ਤਾਂ ਰਾਹਤ ਦੇਣ ਦੀ ਹੈ, ਰਾਹਤ ਤੁਸੀਂ ਦੇ ਨਹੀਂ ਰਹੇ, ਗੱਲਾਂ ਕਰੀ ਜਾਂਦੇ ਹੋ। ਮੋਦੀ ਜੀ ਆਏ, ਬੜਾ ਹਾਈਪ ਕ੍ਰੀਏਟ ਕੀਤੀ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਲੋਕਾਂ ਦੀ ਬੇਇੱਜ਼ਤੀ ਕਰਕੇ ਚਲੇ ਗਏ ਉਹ। ਸੋ ਇਹ ਜਿਹੜਾ ਹੈ ਕੇਂਦਰ ਸਰਕਾਰ ਵੀ ਇਸੇ ਤਰ੍ਹਾਂ ਨਾਲ ਲੋਕਾਂ ਦੇ ਵਿੱਚ ਉਹ ਕਰ ਰਹੀ ਹੈ। ਸੋ ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਤਾਮਿਲਨਾਡੂ ਦੇ ਵਿੱਚ ਆਮ ਤੌਰ 'ਤੇ ਦੋ ਪਾਰਟੀਆਂ ਜਿਹੜੀਆਂ ਨੇ ਨਾ, ਡੀ ਐਮ ਕੇ ਅਤੇ ਏ ਡੀ ਐਮ ਕੇ, ਆਮ ਤੌਰ 'ਤੇ ਆਲ ਇੰਡੀਆ ਅੰਨਾ ਡੀ ਐਮ ਕੇ, ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ। ਇਹਨਾਂ ਦੇ ਜਿਹੜੇ ਆਗੂ ਨੇ ਉਹ ਅੱਡ ਅੱਡ ਫਿਲਮੀ ਐਕਟਰ ਰਹੇ ਹੈ, ਚਾਹੇ ਉਹ ਐਮ ਜੀ ਰਾਮਾਚੰਦਰ ਹੋਣ, ਚਾਹੇ ਜੈ ਲਲਿਤਾ ਹੋਵੇ ਅਤੇ ਚਾਹੇ ਹੋਰ ਹੋਣ। ਸਾਊਥ ਦੇ ਵਿੱਚ ਫਿਲਮੀ ਐਕਟਰ ਜਿਹੜੇ ਆ ਉਹ ਪੋਲੀਟਿਕਸ 'ਚ ਆਉਂਦੇ ਆ ਅਤੇ ਆਪਣੇ ਢੰਗ ਨਾਲ ਠੀਕ ਕੰਮ ਚਲਾਉਂਦੇ ਆ, ਵਧੀਆ, ਕੋਈ ਐਡੀ ਗੱਲ ਨਹੀਂ ਗੀ। ਅਤੇ ਉੱਥੇ ਇੱਕ ਨਵਾਂ ਐਕਟਰ ਪਿੱਛੇ ਜੇ ਵਿਜੇ ਉਹਦਾ ਨਾਂ ਹੈ, ਉਹਨੇ ਇੱਕ ਨਵੀਂ ਪਾਰਟੀ ਬਣਾ ਲਈ, ਟੀ ਵੀ ਕੇ, ਤਾਮਿਲ ਤਾਮਿਲਾਗਾ ਵੈਟਰੀ ਕਾਗਜ਼ਾਂ। ਇੱਕ ਉਹ ਕਾਗਜ਼ਾਂ ਜਿਵੇਂ ਡੀ ਐਮ ਕੇ ਇਸੇ ਤਰ੍ਹਾਂ ਦੀ ਕਾਗਜ਼ਾਂ ਉਹ ਹੈ। ਅਤੇ ਉਸ ਨੇ ਉਹ ਅੱਡ ਅੱਡ ਥਾਵਾਂ 'ਤੇ ਰੈਲੀਆਂ ਕਰ ਰਿਹਾ, ਉਹਨੂੰ ਲੋਕਾਂ ਦਾ ਰਿਸਪਾਂਸ ਵੀ ਕਾਫੀ ਮਿਲ ਰਿਹਾ ਹੈ। ਅਤੇ ਉਹਨੇ ਕੱਲ੍ਹ ਤਾਮਿਲਨਾਡੂ ਦੇ ਕਰੂਰ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕੀਤੀ, ਬਹੁਤ ਭੀੜ ਆ ਗਈ। ਗਰਮੀ ਬਹੁਤ ਸੀਗੀ, ਗਰਮੀ ਬਹੁਤ ਹੋਣ ਕਰਕੇ ਬਹੁਤ ਸਾਰੇ ਲੋਕਾਂ ਦਾ ਹੁੰਮਸ ਦੇ ਨਾਲ, ਗਰਮੀ ਦੇ ਨਾਲ, ਸਾਹ ਘੁੱਟਣ ਨਾਲ ਬੇਹੋਸ਼ ਹੋਣੇ ਸ਼ੁਰੂ ਹੋ ਗਏ, ਡਿੱਗਣੇ ਸ਼ੁਰੂ ਹੋ ਗਏ। ਹਫੜਾ ਤਫੜੀ ਮਚ ਗਈ ਅਤੇ ਉਸ ਭਗਦੜ ਦੇ ਵਿੱਚ ਉਨਤਾਲੀ ਲੋਕ ਮਾਰੇ ਗਏ, ਉਨਤਾਲੀ ਲੋਕ ਮਰ ਗਏ ਅਤੇ ਪੰਜਾਹ ਤੋਂ ਵੱਧ ਜ਼ਖਮੀ ਹੋ ਗਏ। ਅਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੇ 'ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਦੁੱਖ ਵੀ ਪ੍ਰਗਟ ਕੀਤਾ, ਉਹ ਉੱਥੇ ਗਏ ਵੀ ਹੈ ਅਤੇ ਉਹਨਾਂ ਨੇ ਦਸ ਲੱਖ ਰੁਪਈਆ ਜਿਹੜੇ ਬੰਦੇ ਮਾਰੇ ਗਏ ਉਹਨਾਂ ਦੇ ਲਈ, ਪਰਿਵਾਰ ਲਈ, ਅਤੇ ਜਿਹੜੇ ਬੰਦੇ ਜ਼ਖਮੀ ਹੈ ਉਹਨਾਂ ਵਾਸਤੇ ਇੱਕ ਲੱਖ ਰੁਪਏ ਦਾ ਦੀ ਐਕਸਗ੍ਰੇਸ਼ੀਆ ਅਮਾਊਂਟ ਦਾ ਵੀ ਐਲਾਨ ਕੀਤਾ ਹੈ। ਅਸੀਂ ਸਮਝਦੇ ਹਾਂ ਵੀ ਇਹ ਜਿਹੜੀਆਂ ਰੈਲੀਆਂ ਨੇ ਇਹਨਾਂ ਤੋਂ ਬਿਨਾਂ ਸਰਦਾ ਨਹੀਂ, ਪਬਲਿਕ ਓਪੀਨੀਅਨ ਵੀ ਕਰਨੀ ਹੁੰਦੀ ਹੈ। ਸਾਡੇ ਤਾਂ ਬਹੁਤ ਸਾਰੇ ਜਿਹੜੇ ਧਾਰਮਿਕ ਸਮਾਗਮ ਹੁੰਦੇ ਆ ਉਹਨਾਂ 'ਚ ਬੜੀਆਂ ਵੱਡੀਆਂ ਭੀੜਾਂ ਲਾ ਕੇ ਭਗਦੜ ਨਾਲ ਮੌਤਾਂ ਹੁੰਦੀਆਂ ਨੇ। ਯੂਪੀ ਦੇ ਵਿੱਚ ਅਸੀਂ ਦੇਖਿਆ ਇਸੇ ਤਰ੍ਹਾਂ ਨਾਲ ਅਸੀਂ ਜਿਹੜਾ ਸਾਡਾ ਕੁੰਭ ਦਾ ਮੇਲਾ ਸੀ ਉੱਥੇ ਦੇਖਿਆ, ਦਿੱਲੀ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਦੇਖਿਆ। ਸੋ ਇਹਦਾ ਕੁਛ ਨਾ ਕੁਛ ਇਹਦਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਕਰਨ ਦੀ ਤਾਂ ਲੋੜ ਹੈਗੀ ਹੈ ਵੀ ਕਿਸ ਢੰਗ ਨਾਲ ਇਹਨੂੰ ਸਾਰੀ ਨੂੰ ਔਰਗੇਨਾਈਜ਼ ਕੀਤਾ ਜਾਵੇ ਤਾਂ ਕਿ ਅਜਿਹੀਆਂ ਘਟਨਾਵਾਂ ਰੋਕੀਆਂ ਜਾ ਸਕਣ। ਬਹੁਤ ਮੰਦਭਾਗੀਆਂ ਨੇ, ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਅਤੇ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਬਾਕੀ ਤਾਂ ਬਹੁਤ ਸਾਰੇ ਲੋਕ ਸਿਰ ਝੁਕਾ ਕੇ ਚੱਲਦੇ ਆ, ਕੁਝ ਲੋਕ ਸਿਰ ਉਠਾ ਕੇ ਉਹਨਾਂ ਨੇ ਯੂ ਐਨ ਓ the general assembly ਦੇ ਵਿੱਚ ਆਪਣੇ ਭਾਸ਼ਣ ਕੀਤੇ ਹੈ। ਅਤੇ ਪਰਸੋਂ ਜਦੋਂ ਉੱਥੇ ਨਿਊਯਾਰਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਫਲਸਤੀਨ ਦੇ ਹੱਕ ਦੇ ਵਿੱਚ ਮੁਜ਼ਾਹਰੇ ਹੋ ਰਹੇ ਸੀ ਤਾਂ ਕੋਲੰਬੀਆ ਦੇਸ਼ ਦਾ ਰਾਸ਼ਟਰਪਤੀ ਗੁਸਤਾਵੋ ਪੈਟਰੋ ਜਿਹੜਾ ਹੈ ਉਹ ਉਹਨਾਂ ਮੁਜ਼ਾਹਰਾਕਾਰੀਆਂ ਦੇ ਵਿੱਚ ਸ਼ਾਮਲ ਸੀ ਵੀ ਮੈਂ ਇਸ ਦੇ ਹੱਕ 'ਚ ਹਾਂ। ਉਸ ਨੇ ਆਪਣੇ ਬੋਲਦਿਆਂ ਹੋਇਆਂ ਇਹ ਕਿਹਾ ਵੀ ਜਿਹੜੀ ਇਹ ਅਮਰੀਕਾ ਦੀ ਜਿਹੜੀ ਫੌਜ ਹੈ ਇਹ ਫਲਸਤੀਨੀਆਂ ਦਾ ਘਾਣ ਕਰਦੀ ਹੈ, ਇਜ਼ਰਾਈਲ ਦੇ ਹੱਕ 'ਚ ਖੜ੍ਹਦੀ ਹੈ। ਅਸੀਂ ਫਲਸ ਜਿਹੜੇ ਅਮਰੀਕੀ ਫੌਜੀ ਹੈ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਰਾਸ਼ਟਰਪਤੀ ਟਰੰਪ ਦੇ ਜਿਹੜੇ ਅਜਿਹੇ ਮਨੁੱਖਤਾ ਵਿਰੋਧੀ ਹੁਕਮ ਨੇ ਉਹਨਾਂ ਦੀ ਉਲੰਘਣਾ ਕਰੋ, ਉਹਨੂੰ ਮੰਨਣ ਤੋਂ ਇਨਕਾਰ ਕਰ ਦਿਓ। ਉਹਨਾਂ ਨੇ ਇੱਕ ਹੋਰ ਵੀ ਕਿਹਾ ਕਿ ਦੁਨੀਆ ਨੂੰ ਇਸ ਤਰ੍ਹਾਂ ਲੋਕਾਂ ਨੂੰ ਮਰਦੇ ਦੇਖਣ ਦੀ ਬਜਾਏ ਇੱਕ ਸੰਸਾਰ ਪੱਧਰੀ ਜਿਹੜੀ ਹਥਿਆਰਬੰਦ ਤਾਕਤ ਹੈ ਉਹ ਪੈਦਾ ਕਰਨ ਦੀ ਲੋੜ ਹੈ ਜਿਹੜੀ ਅਮਰੀਕੀ ਫੌਜ ਨਾਲੋਂ ਵੀ ਤਕੜੀ ਹੋਵੇ, ਤਾਂ ਕਿ ਫਲਸਤੀਨ ਨੂੰ ਆਜ਼ਾਦ ਕਰਾਇਆ ਜਾ ਸਕੇ ਅਤੇ ਇਕੱਲੇ ਮਤੇ ਨਾ ਪੈਣ, ਉਹਨੂੰ ਆਜ਼ਾਦ ਮੁਲਕ ਵਜੋਂ ਵਸਾਇਆ ਵੀ ਜਾ ਸਕੇ। ਅਸੀਂ ਉਹਨਾਂ ਦੇ ਇਸ ਭਾਵਨਾਵਾਂ ਦੀ ਕਦਰ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਜ਼ਰਾਈਲ ਦਾ ਜਿਹੜਾ ਇਹ ਸਾਰਾ ਉੱਥੇ ਹੋ ਰਿਹਾ ਹੈਗਾ ਉਹ ਘੱਲੂਘਾਰਾ, ਉਸ ਨੂੰ ਬੰਦ ਕਰਨ ਦੇ ਲਈ ਲੋਕ ਆਵਾਜ਼ਾਂ ਤਕੜੀਆਂ ਹੋਣਗੀਆਂ ਅਤੇ ਕੋਈ ਤਾਕਤ ਦੇ ਨਾਲ ਉਹਨੂੰ ਦਬਾਇਆ ਵੀ ਜਾਊਗਾ ਤਾਂ ਕਿ ਫਲਸਤੀਨ ਦੇ ਲੋਕ ਜਿਹੜੇ ਹੈ ਖੁੱਲ੍ਹੀ ਹਵਾ 'ਚ ਸਾਹ ਲੈ ਸਕਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।